ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਟ੍ਰੇਡ ਕੋਰਸਿਸ ਦੀ ਕਾਫੀ ਜ਼ਿਆਦਾ ਡਿਮਾਂਡ ਹੈ। ਬੱਚੇ ਟ੍ਰੇਡ ਕੋਰਸਿਸ ਕਰਕੇ ਬਹੁਤ ਹੀ ਸੌਖੇ ਢੰਗ ਦੇ ਨਾਲ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਰਹੇ ਨੇ। ਉਹਨਾਂ ਨੂੰ ਇੰਡੀਆ ਦੇ ਵਿੱਚ ਵੀ ਵਧੀਆ ਜੌਬ ਮਿਲ ਜਾਂਦੀ ਹੈ ਜਾਂ ਫਿਰ ਉਹ ਆਪਣਾ ਬਿਜ਼ਨਸ ਸਟਾਰਟ ਕਰ ਲੈਂਦੇ ਨੇ, ਤੇ ਅਗਰ ਉਹ ਵਿਦੇਸ਼ਾਂ ਵਿੱਚ ਜਾ ਕੇ ਵੀ ਸੈਟਲ ਹੋਣਾ ਚਾਹੁੰਦੇ ਨੇ ਤਾਂ ਵਿਦੇਸ਼ਾਂ ਦੇ ਵਿੱਚ ਵੀ ਟ੍ਰੇਡ ਕੋਰਸ ਕਰਨ ਵਾਲੇ ਬੱਚਿਆਂ ਦੀ ਕਾਫੀ ਜ਼ਿਆਦਾ ਡਿਮਾਂਡ ਹੈ। ਸੋ ਜਿਹੜੇ ਬੱਚੇ ਕੋਰਸ ਕਰਕੇ ਆਪਣੀ ਲਾਈਫ ਨੂੰ ਸੈਟਲ ਕਰਨਾ ਚਾਹੁੰਦੇ ਨੇ, ਉਹਨਾਂ ਲਈ ਬਹੁਤ ਹੀ ਵਧੀਆ ਮੌਕਾ ਹੈ। ਆਈਟੀਆਈ ਦੀਆਂ ਐਡਮਿਸ਼ਨ ਚੱਲ ਰਹੀਆਂ ਨੇ, ਤੁਸੀਂ ਟ੍ਰੇਡ ਕੋਰਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਟ੍ਰੇਡ ਕੋਰਸ ਦੇ ਵਿੱਚ ਐਡਮਿਸ਼ਨ ਲੈ ਕੇ ਤੁਸੀਂ ਇੱਕ ਸਾਲ ਦਾ ਜਾਂ ਦੋ ਸਾਲ ਦਾ ਕੋਰਸ ਕਰਕੇ ਬਹੁਤ ਹੀ ਸੌਖੇ ਢੰਗ ਦੇ ਨਾਲ ਆਪਣੀ ਲਾਈਫ ਨੂੰ ਸੈਟਲ ਕਰ ਸਕਦੇ ਹੋ ਤੇ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ। ਸੋ ਸਾਡੀ ਫੋਕਲ ਪੁਆਇੰਟ ਆਈਟੀਆਈ ਦੇ ਵਿੱਚ ਐਡਮਿਸ਼ਨ ਚੱਲ ਰਹੀਆਂ ਨੇ। ਸੋ ਜਿਹੜੇ ਬੱਚੇ ਆਈਟੀਆਈ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਨੇ, ਉਹ ਸਾਨੂੰ ਆ ਕੇ ਮਿਲ ਸਕਦੇ ਨੇ ਜਾਂ ਪਿੱਛੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਨੇ। ਸਾਡੀ ਆਈਟੀਆਈ ਫੋਕਲ ਪੁਆਇੰਟ ਦੇ ਵਿੱਚ ਹੈ ਜੀ। ਐਡਰੈਸ ਤੁਸੀਂ ਨੋਟ ਕਰ ਸਕਦੇ ਹੋ, ਸੀ ਇੱਕ ਸੌ ਚੁਹੱਤਰ, near Toyota car agency, Focal Point, Patiala। ਸਾਡੀ ਆਈਟੀਆਈ ਦੇ ਵਿੱਚ diesel mechanic, welder, plumber, beauty parlour, computer course ਤੇ ਇੰਗਲਿਸ਼ ਸਟੈਨੋਗ੍ਰਾਫੀ ਦੇ ਵਿੱਚ ਅਜੇ ਕੁਝ ਸੀਟਾਂ ਪਈਆਂ ਨੇ। ਇਲੈਕਟ੍ਰੀਸ਼ੀਅਨ ਦੀ ਜਿਹੜੀ ਟ੍ਰੇਡ ਹੈ, ਉਹ ਫੁੱਲ ਹੋ ਚੁੱਕੀ ਹੈ। ਸੋ ਜਿਹੜੇ ਬੱਚੇ ਇਲੈਕਟ੍ਰੀਸ਼ੀਅਨ ਤੋਂ ਬਿਨਾ diesel mechanic, welder, plumber, beauty parlour, computer ਦਾ ਕੋਰਸ ਹੈ ਕੋਪਾ ਦਾ ਅਤੇ ਇੰਗਲਿਸ਼ ਸਟੈਨੋਗ੍ਰਾਫੀ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਨੇ, ਉਹ ਬੱਚੇ ਸਾਡੇ ਆਈਟੀਆਈ ਦੇ ਵਿੱਚ ਆ ਕੇ ਸਾਨੂੰ ਮਿਲ ਸਕਦੇ ਨੇ। ਸਾਡੀ ਆਈਟੀਆਈ ਐਨਸੀਵੀਟੀ ਤੋਂ ਅਪਰੂਵਡ ਹੈ, ਮੀਨਸ ਕਿ ਤੁਹਾਨੂੰ ਜਿਹੜਾ ਸਰਟੀਫਿਕੇਟ ਮਿਲੇਗਾ ਸਾਲ ਦੇ ਬਾਅਦ, ਉਹ ਐਨਸੀਵੀਟੀ ਦਾ ਹੋਏਗਾ, ਜਿਹੜਾ ਕਿ ਆਲ ਓਵਰ ਵਰਲਡ ਦੇ ਵਿੱਚ ਵੈਲਿਡ ਹੈ। ਮੀਨਸ ਕਿ ਤੁਸੀਂ ਇੰਡੀਆ ਦੇ ਵਿੱਚ ਵੀ ਅਗਰ ਕਿਤੇ ਜੌਬ ਲੈਂਦੇ ਹੋ ਤਾਂ ਤੁਹਾਡਾ ਇੱਥੇ ਵੀ ਉਹ ਸਰਟੀਫਿਕੇਟ ਵੈਲਿਡ ਹੋਏਗਾ ਅਤੇ ਉਹ ਸਰਟੀਫਿਕੇਟ ਦੇ ਨਾਲ ਤੁਸੀਂ ਬਾਹਰ ਜਾ ਕੇ, ਵਿਦੇਸ਼ਾਂ ਵਿੱਚ ਜਾ ਕੇ ਵੀ ਈਜ਼ੀਲੀ ਨੌਕਰੀ ਪ੍ਰਾਪਤ ਕਰ ਸਕਦੇ ਹੋ। ਵਧੀਆ ਤੁਹਾਨੂੰ ਇੰਸਟੀਚਿਊਟ ਦਾ ਐਨਵਾਇਰਮੈਂਟ ਮਿਲੇਗਾ, ਬਿਲਕੁਲ ਸ਼ਾਂਤ ਮਾਹੌਲ ਹੈ, ਵਧੀਆ ਲੈਬਸ ਬਣੀਆਂ ਹੋਈਆਂ ਨੇ, ਵਰਕਸ਼ਾਪ ਦੇ ਵਿੱਚ ਵਧੀਆ ਢੰਗ ਦੇ ਨਾਲ ਪ੍ਰੈਕਟੀਕਲ ਕਰਵਾਇਆ ਜਾਂਦਾ ਹੈ। ਸੋ ਬਹੁਤ ਹੀ ਥੋੜਾ ਮੌਕਾ ਰਹਿ ਗਿਆ ਤੁਹਾਡੇ ਕੋਲ ਐਡਮਿਸ਼ਨ ਲੈਣ ਦੇ ਲਈ। ਅਗਰ ਤੁਸੀਂ ਐਡਮਿਸ਼ਨ ਲੈਣੀ ਹੈ ਤਾਂ ਸਾਡੇ ਆਫਿਸ ਦੇ ਵਿੱਚ ਆ ਕੇ ਸਵੇਰੇ ਨੌਂ ਵਜੇ ਤੋਂ ਪੰਜ ਵਜੇ ਤੱਕ ਤੁਸੀਂ ਮਿਲ ਸਕਦੇ ਹੋ ਜਾਂ ਫਿਰ ਪਿੱਛੇ ਦਿੱਤੇ ਨੰਬਰਾਂ ਦੇ ਉੱਪਰ ਸਾਡੇ ਨਾਲ ਕੰਟੈਕਟ ਕਰਕੇ ਆਪਣੀ ਸੀਟ ਬੁੱਕ ਕਰ ਸਕਦੇ ਹੋ। ਸੋ ਪਲੀਜ਼ ਵੀਡੀਓ ਨੂੰ ਜ਼ਿਆਦਾ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਿਹੜੇ ਬੱਚੇ ਕਿਸੇ ਕਾਰਨ ਕਰਕੇ ਜੇ ਐਡਮਿਸ਼ਨ ਨਹੀਂ ਲੈ ਸਕੇ ਜਾਂ ਉਹਨਾਂ ਤੱਕ ਇਹ ਖਬਰ ਨਹੀਂ ਪਹੁੰਚੀ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ ਔਰ ਉਹ ਬੱਚੇ ਟਾਈਮ ਰਹਿੰਦੇ ਐਡਮਿਸ਼ਨ ਲੈ ਕੇ ਆਪਣੀ ਸੀਟ ਬੁੱਕ ਕਰਨ ਅਤੇ ਇੱਕ ਸਾਲ ਦਾ ਕੋਰਸ ਕਰਕੇ ਬਹੁਤ ਜਲਦੀ ਆਪਣੀ ਲਾਈਫ ਨੂੰ ਸੈਟਲ ਕਰ ਸਕਣ। Thank you.